ਚੰਡੀਗੜ੍ਹ ਕੰਨੀ ਦੇ ਮੁੰਡੇ ਸੀਗੇ ਆ, ਮੋਹਾਲੀ ਸਾਈਡ ਚੰਡੀਗੜ੍ਹ, ਦੋ ਭਰਾ ਸੀਗੇ। ਉਹਨਾਂ ਦਾ ਫਾਰਮ ਹਾਊਸ ਬਣਾਇਆ ਹੋਇਆ ਇੱਧਰ ਚੰਡੀਗੜ੍ਹ ਕੰਨੀ, ਮਤਲਬ ਮੋਟਰ ਤੇ। ਉੱਥੇ ਉਹਨਾਂ ਦੇ ਰੋਜ਼ ਆੜੀ ਊੜੀ ਆਇਆ ਕਰਨ। ਉਹ ਤਕੜੇ ਘਰ ਦੇ ਮੁੰਡੇ ਸੀਗੇ, ਮੋਟਰ ਤੇ ਫਾਰਮ ਹਾਊਸ ਬਣਾਇਆ, ਪੈਗੀ ਸ਼ੈਗੀ ਲਾਇਆ ਕਰਨ। ਉਹਨਾਂ ਦਾ ਬਜ਼ੁਰਗ ਉਹਨਾਂ ਨੂੰ ਰੋਜ਼ ਸਮਝਾਇਆ ਕਰੇ ਵੀ ਪੁੱਤ, ਇਹ ਸ਼ਰਾਬ ਨਾ ਪੀਆ ਕਰੋ, ਇਹ ਬਹੁਤ ਮਾੜੀ ਹੁੰਦੀ ਆ, ਇਹ ਨਾ ਪੀਆ ਕਰੋ। ਹੁਣ ਚਲੋ ਮਾਪੇ ਵੀ ਰੋਕਦੇ ਆ, ਹੁਣ ਤੁਹਾਨੂੰ ਪਤਾ ਮੁੰਡੇ ਬਰਾਬਰ ਦੇ ਮੰਨਦੇ ਆ ਕਿਤੇ? ਉਹ ਮੁੰਡਿਆਂ ਦਾ ਸ਼ੌਂਕ ਨਾ ਉੱਥੇ ਫਾਰਮ ਹਾਊਸ ਤੇ ਨਾ ਮੋਟਰ ਤੇ ਇੱਕ ਕੁੱਤਾ ਰੱਖਿਆ ਹੋਇਆ ਸੀ। ਕੁੱਤਾ ਹੁਣ ਤੁਹਾਨੂੰ ਪਤਾ ਉਹਨੂੰ ਰੋਜ਼ ਮੀਟ ਮੂਟ ਪਾਉਂਦੇ, ਤਕੜਾ ਪੂਰਾ। ਇੱਕ ਬਾਂਦਰ ਰੱਖਿਆ ਹੋਇਆ ਸੀ, ਬਾਂਦਰ ਵੀ ਪੂਰਾ ਤਕੜਾ, ਹੈਨਾ। ਬਾਂਦਰ ਦਾ ਨਾਂ ਸੀ ਕੈਪਟਨ। ਤੇ ਉਹ ਜਦੋਂ ਰਲ ਕੇ ਸ਼ਰਾਬ ਪੀਆ ਕਰਨ ਮੁੰਡੇ, ਉਹਨਾਂ ਨੇ ਬਾਂਦਰ ਪੈਗ ਤੇ ਗਿਝਾਇਆ ਹੋਇਆ। ਉਹਨੂੰ ਹਾਕ ਮਾਰਿਆ ਕਰਨ, "ਕੈਪਟਨ, ਪੈਗ ਲਾਉਣਾ?" ਉਹ ਆਪਣਾ ਕੱਪ ਜਿਹਾ ਚੱਕ ਲਿਆ ਕਰੇ, ਉਹਦੇ ਵਿੱਚ ਜਾਣੀ ਮਿਣ ਕੇ ਪਾ ਦਿਆ ਕਰਨ ਹਿਸਾਬ ਦੀ। ਉਹ ਲਾ ਕੇ ਪੈਗ ਨਾ, ਉਹ ਤਾਂ ਪਹਿਲਾਂ ਹੀ ਬਾਂਦਰ ਮਸਤ ਹੁੰਦੇ ਆ, ਉਹ ਹੋਰ ਮਸਤ ਜਿਹਾ ਕਰੇ, ਉਹਨੂੰ ਥੋੜ੍ਹਾ ਨਸ਼ਾ ਜਿਹਾ ਹੋ ਜਾਇਆ ਕਰੇ। ਉਹ ਨਸ਼ੇ 'ਚ ਆ ਕੇ ਨਾ, ਉਹ ਜਿਹੜਾ ਕੁੱਤਾ ਹੁੰਦਾ ਸੀ ਉਹਦਾ ਆੜੀ ਰੱਖਿਆ ਹੋਇਆ ਨਾਲ ਬਾਂਦਰ ਕੁੱਤਾ, ਉਹ ਕੁੱਤੇ ਦੇ ਨਸ਼ੇ 'ਚ ਆ ਕੇ ਥੱਪੜ ਮਾਰਿਆ ਕਰੇ, ਜਾਂ ਜਾਣੀ ਪਹੁੰਚਾ ਮਾਰਿਆ ਕਰੇ ਜ਼ੋਰ ਨਾਲ। ਕੁੱਤੇ ਦੇ ਦੋ ਤਿੰਨ ਥੱਪੜ ਮਾਰ ਕੇ ਨਾ ਆਪ ਦਰਖਤ ਤੇ ਚੜ੍ਹ ਜਾਇਆ ਕਰੇ ਭੱਜ ਕੇ। ਚੜ੍ਹਿਆ, ਕੁੱਤੇ ਨੂੰ ਵੀ ਗੁੱਸਾ ਹੈ, ਹੁਣ ਕੁੱਤਾ ਚੜ੍ਹ ਨਹੀਂ ਹੁੰਦਾ, ਬਾਂਦਰ ਵਾਂਗੂ ਥੋੜ੍ਹਾ ਚੜ੍ਹ ਜੂਗਾ। ਬਾਂਦਰ ਬਈ ਬਹੁਤ ਚੌੜ ਕਰਿਆ ਕਰੇ ਕੁੱਤੇ ਨਾਲ, ਹਨਾ, ਮਾਰਿਆ ਕਰੇ ਨਸ਼ੇ 'ਚ ਨਾ ਥੱਪੜ, ਦਰਖਤ ਤੇ ਚੜ੍ਹਿਆ, ਕੁੱਤਾ ਵਿਚਾਰਾ ਖਿਝਿਆ, ਬੁਰੇ ਹਾਲ। ਕਹਿੰਦੇ ਇੱਕ ਦਿਨ ਉਹਨਾਂ ਦਾ ਕੋਈ ਆੜੀ ਊੜੀ ਦੂਰੋਂ ਆਇਆ, ਹੈਂ, ਇੱਕ ਨੇ ਪੈਗ ਪੁੱਗ ਲਾਉਂਦੇ ਆ, ਤੇ ਉਹ ਜਿਹੜੇ ਦੋ ਭਾਈ ਸੀਗੇ, ਉਹ ਗੱਡੀ ਗੁੱਡੀ 'ਚ ਕਿਤੇ ਘਰ ਨੂੰ ਇੱਕ ਪਤਾ ਨਹੀਂ ਰੋਟੀ ਰੂਟੀ ਲੈਣ ਚਲੇ ਗਏ, ਇੱਕ ਹੋਰ ਫੜਨ ਫੁੜਨ ਚਲੇ ਗਿਆ ਹੋਣਾ, ਉਹ ਜਾਣੀ ਇੱਧਰ ਉੱਧਰ ਹੋ ਗਏ। ਇੱਕ ਮੁੰਡੇ ਨੇ ਨਾ ਉਹਨੂੰ ਹਾਕ ਮਾਰੀ ਕੈਪਟਨ ਨੂੰ, ਕਹਿੰਦਾ, "ਕੈਪਟਨ, ਪੈਗ ਲਾਉਣਾ?" ਉਹਨਾਂ ਦੀ ਜਾਣੀ ਗੈਰ ਹਾਜ਼ਰੀ ਦੇ ਵਿੱਚ ਨਾ ਉਹਨੇ ਕੈਪਟਨ ਨੂੰ ਮੋਟਾ ਜਿਹਾ ਪੈਗ ਪਾ ਕੇ ਦੇਤਾ ਜ਼ਿਆਦੇ। ਅੱਗੇ ਤਾਂ ਹਿਸਾਬ ਦਾ ਦਿੰਦੇ ਸੀ, ਉਹਨੇ ਮੋਟਾ ਜਿਹਾ ਪੈਗ ਪਾ ਕੇ ਦੇਤਾ। ਉਹ ਲਾ ਕੇ ਨਾ ਬਾਂਦਰ ਪੈਗ, ਉਹ ਮੋਟਾ ਸੀਗਾ, ਖਿੱਚ ਤਾਂ ਗਿਆ ਕੜੱਤਣ ਜਿਹੀ 'ਚ ਉਹ, ਪਰ ਉਹਨੂੰ ਨਸ਼ਾ ਵੱਧ ਹੋ ਗਿਆ। ਉਹ ਪੈਗ ਲਾ ਕੇ ਨਾ ਉਹਨੇ ਕੁੱਤੇ ਦੇ ਮਾਰ ਤਾਂ ਬੈਠਿਆ ਉਹ ਥੱਪੜ। ਅੱਗੇ ਵਾਂਗੂ ਜਿਵੇਂ ਅੱਗੇ ਕੁੱਤੇ ਦੇ ਥੱਪੜ ਮਾਰਦਾ, ਉਹਨੇ ਕੁੱਤੇ ਦੇ ਜਦ ਮਾਰਿਆ ਥੱਪੜ ਨਾ, ਉਹ ਕੁੱਤੇ ਨੂੰ ਗੁੱਸਾ ਜਿਹਾ, ਭੱਜ ਕੇ ਦਰਖਤ ਤੇ ਚੜ੍ਹਨ ਲੱਗਿਆ। ਉਹ ਨਸ਼ੇ 'ਚ ਉਹ ਤੋਂ ਦਰਖਤ ਤੇ ਚੜ੍ਹ ਨਾ ਹੋਵੇ, ਉਹ ਡਿੱਗ ਜੇ। ਕੁੱਤੇ ਨੇ ਢਾਹ ਲਿਆ ਜੀ ਉਹਨੂੰ। ਕੁੱਤੇ ਨੇ ਬਾਂਦਰ ਦਾ ਉਹ ਬੁਰਾ ਹਾਲ ਕਰਿਆ ਨਾ, ਉਹਨਾਂ ਨੂੰ ਕੀ ਪਤਾ ਸੀ ਵੀ ਆਹ ਗੱਲ ਹੋ ਜੂ। ਮੁੰਡਿਆਂ ਨੇ ਚੌੜ ਕਰੀ, ਪਰ ਕੁੱਤੇ ਨੇ ਬਾਂਦਰ ਪਾੜਤਾ। ਐਸਾ ਬੁਰਾ ਹਾਲ, ਉਹਨਾਂ ਨੇ ਮਸੀਂ ਭੱਜ ਭੁੱਜ ਕੇ ਛੁਡਾਇਆ। ਕਹਿੰਦੇ ਬਾਂਦਰ ਦਾ ਉਹ ਬੁਰਾ ਹਾਲ ਹੋਇਆ ਨਾ, ਬਾਂਦਰ ਨੂੰ ਜਦੇ ਡਾਕਟਰ ਦੇ ਲੈ ਕੇ ਗਏ ਉੱਥੇ ਚੰਡੀਗੜ੍ਹ, ਹੈਂ, ਜਾਨਵਰਾਂ ਵਾਲੇ। ਉਹ ਡਾਕਟਰਾਂ ਨੇ ਭਾਈ ਉਹਦਾ ਇਲਾਜ ਲੂਜ ਕਰਿਆ। ਕਹਿੰਦੇ 10-15 ਦਿਨ ਉਹਨੂੰ ਮਤਲਬ ਐਮਰਜੈਂਸੀ 'ਚ ਬਾਂਦਰ ਰੱਖਿਆ ਉਹ। ਇੰਨਾ ਕੁੱਤੇ ਨੇ ਉਹਦੀ ਚੀੜ ਫਾੜ ਕਰਤੀ, ਤਕੜਾ ਸੀ ਕੁੱਤਾ, ਮੀਟ ਨੂੰ ਗਿਝਿਆ ਹੋਇਆ। ਤੇ ਭਾਈ ਜਦੋਂ 15-20 ਦਿਨਾਂ ਬਾਅਦ ਬਾਂਦਰ ਠੀਕ ਹੋ ਕੇ ਆ ਗਿਆ ਮੁੜ ਕੇ, ਹੈਨਾ, ਮਹੀਨਾ ਲੰਘ ਗਿਆ, ਡੇਢ ਮਹੀਨਾ, ਉਹਨੂੰ ਫੇਰ ਪੁੱਛਿਆ ਕਰਨ ਵੀ ਕੈਪਟਨ, ਲਾਉਣਾ ਪੈਗ?
ਪੈਗ ਲਾਉਣਾ? ਕਹਿੰਦੇ ਉਹ ਕੈਪਟਨ <laughs> ਬਾਂਦਰ ਜਦ ਉਹਨੂੰ ਕਿਹਾ ਕਰਨ, ਕੈਪਟਨ ਲਾਉਣਾ ਪੈਗ, ਉਹਦੇ ਹੱਥ 'ਚ ਫੜਾਇਆ ਕਰਨ, ਉਹ ਗਲਾਸ ਵਗਾ ਕੇ ਮਾਰਿਆ ਕਰੇ, ਮੈਂ ਨਹੀਂ ਲਾਉਣਾ ਕਹਿੰਦਾ। ਉਹਨੂੰ ਪਤਾ ਸੀ, ਹੈ ਨਾ। ਉਹ ਜਦੋਂ ਫੜਾਇਆ ਕਰਨ, ਕੈਪਟਨ ਲਾਉਣਾ ਪੈਗ, ਉਹ ਫੜ ਕੇ ਗਲਾਸ ਵਗਾ ਕੇ ਮਾਰਿਆ ਕਰੇ। ਉਹ ਜਵਾਕਾਂ ਦਾ ਪਿਓ ਇਹ ਸੀਨ ਦੇਖ ਕੇ ਕਹਿੰਦਾ ਜਵਾਕਾਂ ਨੂੰ, ਕਹਿੰਦਾ, ਦੇਖ ਲਓ ਪੁੱਤ, ਦੇਖ ਲਓ, ਕਹਿੰਦਾ, ਤੁਹਾਨੂੰ ਮੈਂ ਰੋਜ਼ ਹਟਾਉਣਾ ਰੋਜ਼ ਵੀ ਹਟ ਜਾਓ, ਇਹ ਸ਼ਰਾਬ ਮਾੜੀ ਹੁੰਦੀ ਆ। ਕਹਿੰਦਾ, ਤੁਸੀਂ ਇਨਸਾਨ ਹੋ ਕੇ ਮੇਰੀ ਗੱਲ ਨਹੀਂ ਸਮਝਦੇ, ਤੁਹਾਡੇ ਨਾਲੋਂ ਤਾਂ ਬਾਂਦਰ ਚੰਗਾ ਬਾਂਦਰ। ਕਹਿੰਦਾ, ਜਿਹੜਾ ਇੱਕ ਵਾਰ 'ਚ ਸਮਝ ਗਿਆ, ਇਹਦੇ ਨਾਲ ਇੱਕ ਵਾਰ ਕੁੱਤੇ ਖਾਣੀ ਹੋਈ ਆ, ਇੱਕੋ ਵਾਰ ਕੁੱਤੇ ਖਾਣੀ ਕਰਾ ਕੇ ਸਮਝ ਗਿਆ, ਦੇਖ ਲਓ ਹੁਣ ਮੁੜ ਕੇ ਪੈਗ ਨੂੰ ਹੱਥ ਨਹੀਂ ਲਾਉਂਦਾ, ਗਲਾਸ ਵਗਾ ਕੇ ਮਾਰਦਾ। ਤੁਹਾਨੂੰ ਮੈਂ ਰੋਜ਼ ਸਮਝਾਉਣਾ, ਤੁਸੀਂ ਬੰਦੇ ਹੋ, ਤੁਸੀਂ ਬਾਂਦਰ ਥੋੜੋ। ਹੁਣ ਤੁਹਾਡੇ ਨਾਲ ਕਿੰਨੀ ਕੁ ਕੁੱਤੇ ਖਾਣੀ ਹੋਵੇ, ਬਾਂਦਰ ਇੱਕ ਵਾਰ ਕੁੱਤੇ ਖਾਣੀ। ਸਮਝ ਗਏ ਨਾ ਗੱਲਬਾਤ? ਜੇ ਗੱਲਬਾਤ ਵਧੀਆ ਲੱਗੀ, ਸਹੀ ਲੱਗੀ ਤਾਂ ਸ਼ੇਅਰ ਕਰ ਦਿਓ ਯਾਰ।